ਫਤਿਹ ਦੀਦੀ ਨਾਲ ਸਫਾਈਆਂ ਕਰਾ ਰਿਹਾ ਹੈ। ਅੱਜ ਘਰੇ ਰਿਹਾ ਵਿਚਾਰਾ, ਰਾਤ ਦਾ ਬਿਮਾਰ ਸੀ ਤੇ ਦੀਦੀ ਨਾਲ ਲੱਗਾ ਪਿਆ ਕੰਮ ਕਰਾਉਣ। ਦਮਨ ਨੂੰ ਵੀ ਛੁੱਟੀ ਹੈ ਤੇ ਦਮਨ ਕਹਿੰਦੀ ਮੈਂ ਅਲਮਾਰੀ ਸਾਫ਼ ਕਰ ਦਿੰਨੀ ਆ।
ਆਹ ਫੜ।
ਫਤਿਹ, ਤੁਸੀਂ ਅੰਦਰ ਵੜੇ, ਅੰਦਰ ਡੱਕਦੀ ਆ ਤੁਹਾਨੂੰ?
ਦੇਖੋ ਪੂਰੀ ਖਾਲੀ ਹੋ ਗਈ।
ਉਹ ਸੋ ਗਏ ਅੰਦਰ। ਓਏ ਹੋਏ, ਉਹ ਤੁਸੀਂ ਇੱਥੇ ਸੋ ਜਾਇਆ ਕਰੋ, ਠੰਡ ਲੱਗਦੀ ਤਾਂ, ਠੀਕ ਹੈ?
ਠੀਕ ਹੈ, ਕਰ ਦੇ ਬੰਦ, ਬੰਦ ਕਰ ਦੇ।
ਨਹੀਂ, ਬਾਹਰ ਆਓ, ਚਲੋ ਨਿਕਲੋ ਬਾਹਰ।
ਅਭੀ ਯਾਰ ਮੇਰਾ
ਇਹ ਸਾਰਾ ਪਤਾ ਕਿੱਥੋਂ ਬੰਦ ਹੋਣਾ।
ਤੂੰ ਕਰ ਦੇ ਬੰਦ, ਮੈਂ ਤੋਂ ਖੁਦ ਤੋਂ ਨਹੀਂ ਹੋਣਾ।
ਚਲੋ ਹੋ ਗਿਆ। ਇਹ ਸਫਾਈਆਂ ਹੋ ਰਹੀਆਂ, ਜੇ ਤੁਸੀਂ ਲੈ ਕੇ ਜਾਣੇ ਬੰਦੇ ਲੈ ਕੇ ਜਾ ਸਕਦੇ ਹੋ। ਆਹ ਦੇਖੋ, ਚਸ਼ਮਾ ਲਾ ਕੇ ਕੰਮ ਹੋ ਰਿਹਾ।
ਇੱਥੇ ਰੱਖੋ।
ਵਾਹ ਵਾਹ, very good, very good Fateh, very good.
ਬਸ ਛੱਡ ਦੇ, ਛੱਡ ਦੇ, ਛੱਡ ਦੇ।
ਗੁੱਡ ਬੱਚਾ ਫਤਿਹ, ਗੁੱਡ ਬੱਚਾ। ਮਾਂ ਪਿਓ ਦੀ ਹੈਲਪ ਕਰਵਾਉਂਦਾ, ਮੈਂ ਦੀਦੀ ਦੀ ਹੈਲਪ ਕਰਵਾ ਰਿਹਾ।
ਹੋਰ ਕੀ।
ਬੇਟਾ ਲਾ ਦੋ ਸਪੈਕਸ ਲਾ।
ਅਰੇ ਗਾਇਸ, ਗਾਇਸ, ਮੈਂ ਵੀ ਵਲੌਗ ਬਣਾ ਰਿਹਾ। Hello guys, welcome to my vlog.
ਆਏ ਗਾਇਸ, ਗਾਇਸ, ਪੁਰਾਣਾ ਫੋਨ ਲੱਭ ਗਿਆ ਤੁਹਾਨੂੰ ਹੈ। ਦਮਨ, ਜਿੱਪ ਬੰਦ ਕਰ ਦਿਓ ਬੱਚੇ ਬੈਕ ਦੀ।
ਇਹਨੂੰ ਸੈੱਟ ਕਰਵਾ ਕੇ ਨਾ ਆਵਾਂਗੇ, ਇਹ ਸੈੱਟ ਕਰਵਾ ਕੇ ਤਾਂ ਹੀ ਨਾ ਆਵਾਂਗੇ। ਅੱਜ ਸਾਰੇ ਤੁਹਾਡੇ ਸਾਰਿਆਂ ਕੋਲ ਫੋਨ ਆ ਗਿਆ, ਇਕੱਲਾ ਮੇਰੇ ਦਾ ਫੋਨ ਹੈ।
ਠੀਕ ਹੈ, ਠੀਕ ਹੈ, ਸੈੱਟ ਕਰਵਾ ਲਿਓ ਨੇ, ਠੀਕ ਹੈ। ਫਤਿਹ, ਤੇਰੇ ਕੁੱਟ ਬਹੁਤ ਪੈਣੀ, ਥੱਲੇ ਆ ਜਾ। ਆ ਘਰੇ ਰਹਿ ਗਿਆ ਤੰਗ ਕਰਨ ਨੂੰ ਦੇ ਲੋ, ਹੁਣ ਕੋਠੇ ਚੜ ਗਿਆ ਇਸੇ ਦਮਨ ਨਾਲ ਕੰਮ ਕੁਮ ਕਰਵਾ ਕੇ। ਨੀਚੇ ਆਓ ਪੁੱਤ, ਆ ਜਾਓ, ਆਓ।
ਆਇਆ।
ਤੇ ਬਾਹਰ ਮੌਸਮ ਪੂਰੇ, ਅੱਜ ਤੱਕ ਗਰਮੀ ਲੱਗੀ ਪਈ ਧੁੱਪੇ ਬੈਠ ਕੇ, ਹਨਾ ਦਮਨ?
ਆਇਆ ਛੋਟਾ।
ਹੂੰ।
ਅੱਜ ਮੈਂ ਵਾਲਾਂ ਨੂੰ ਤੇਲ ਲਾਇਆ, ਮੇਰਾ ਹਾਲ ਦੇਖੋ ਕੀ ਬਣਿਆ ਪਿਆ ਨਾ, ਵਾਲ ਵੀ ਵਾਈਟ ਹੋ ਗਏ ਜਿਵੇਂ ਮੈਂ ਦੱਸਿਆ ਸੀ। ਹਾਏ, ਮੇਰੇ ਵਾਲ ਦੇਖੀ ਝੜ ਗਏ ਸਾਰੇ।
यस मैम, डेफिनेटली ये तो है, लेकिन अभी मैं तो करवा ही रही हूँ, तो प्लीज़ आप थोड़ा सा कोऑपरेट करो, देखो।
ਆਹੀ ਰਹਿ ਗਏ ਨੇ। ਗਗਨ ਨੂੰ ਟੀਚਰ ਦਾ ਫੋਨ ਆਇਆ।
ਹੂੰ।
ਤੇ ਮੈਂ ਜੀ ਪਹਿਲਾਂ ਨਾਲੋਂ ਕਾਫੀ ਬੈਟਰ ਹਾਂ, ਬਾਹਰ ਆ ਕੇ ਗੱਲ ਕਰਦਾ। ਤੇ ਮੈਂ ਪਹਿਲਾਂ ਨਾਲੋਂ ਕਾਫੀ ਬੈਟਰ ਹਾਂ ਜੀ, ਤੁਰਨ ਫਿਰਨ ਲੱਗ ਪਈ, ਥੋੜਾ ਬਹੁਤਾ ਕੰਮ ਵੀ ਕਰਨ ਲੱਗ ਪਈ। ਆ ਦੇਖੋ ਮੈਂ ਮਸ਼ੀਨ ਲਾਈ, ਬਸ ਕੱਪੜੇ ਗਗਨ ਕੱਢੇਗੀ ਬਾਹਰ, ਮੈਂ ਮਸ਼ੀਨ ਲਾਤੀ ਤੇ ਅੰਦਰ ਗਗਨ ਰੋਟੀ ਪਾਣੀ ਦਾ ਸੰਭਾਲਦੀ ਪਈ ਹੈ ਤੇ ਮੈਂ ਵੀ ਬਾਹਰ ਬੈਠੀ ਹਾਂ, ਕੱਪੜੇ ਫੋਲਡ ਕਰਕੇ ਰੱਖੇ ਨੇ ਥੋੜੇ ਚਿਰ। ਹਾਏ ਹਾਏ, ਸਾਹ ਚੜ ਜਾਂਦਾ ਬਸ ਮੈਨੂੰ। ਕਰਿਓ ਤੇ ਮੈਨੂੰ ਵਾਲਾਂ ਬਾਰੇ ਦੱਸਿਓ, ਮੈਂ ਬੜੀ ਪ੍ਰੋਬਲਮ 'ਚ ਆ। ਇੱਕ ਤਾਂ ਮੇਰੇ ਵਾਲ ਝੜ ਗਏ ਸਾਰੇ, ਤੇ ਜਿਹੜਾ ਮੈਂ ਕਲਰ ਲਾਉਂਦੀ ਹਾਂ ਨਾ ਵਾਲਾਂ ਨੂੰ, ਉਹਦੇ ਨਾਲ ਮੈਨੂੰ ਬੜੀ ਪ੍ਰੋਬਲਮ ਆਉਣ ਲੱਗ ਪਈ, ਉਹ ਸੂਟ ਨਹੀਂ ਕਰ ਰਿਹਾ ਮੈਨੂੰ ਬਹੁਤ। ਸਿਰ ਮੇਰੇ 'ਚ ਖਾਜ ਹੋਣ ਲੱਗ ਪੈਂਦੀ ਹੈ ਤੇ ਆਹ ਕੰਨਾਂ ਕੁੰਨਾਂ ਤੇ ਪੂਰਾ ਪੱਕ ਜਾਂਦਾ। ਮੈਂ ਪਿਛਲੇ ਵਲੋਗਾਂ 'ਚ ਵੀ ਦੱਸਿਆ ਸੀ, ਇਹਦੇ ਕਰਕੇ ਮੈਂ ਕਲਰ ਲਾਣਾ ਛੱਡਤਾ। ਤੇ ਮੈਨੂੰ ਜ਼ਰੂਰ ਮੇਰੇ ਭੈਣ ਭਰਾ ਦੱਸਿਓ ਕਿ ਹੁਣ ਮੈਂ ਕੀ ਕਰਾਂ, ਵਾਈਟ ਹੀ ਵਾਲ ਰੱਖਾਂ ਕਿ ਕਲਰ ਲਾਇਆ ਕਰਾਂ। ਤੇ ਵਾਲ ਝੜ ਵੀ ਬਹੁਤ ਰਹੇ ਨੇ। ਅੱਜ ਤੇਲ ਲਾਇਆ ਸੀ ਇਸੇ ਕਰਕੇ, ਅੱਜ ਮੇਰੇ ਪੁੱਤ ਨੇ ਤੇਲ ਲਾਇਆ ਸੀ, ਦਮੂ ਨੇ। ਕੰਮ ਥੋੜਾ ਬਹੁਤਾ ਆਪਣਾ ਹੈ, ਪੜ੍ਹਾਈ ਕਰ ਲਓ ਫਿਰ।
ਹੂੰ।
ਦਮਨ, ਆ ਕੀ?
ਯਾਰ, ਮੈਂ ਰੱਖਣੇ ਸੀਗੇ ਛੇ ਛੇ ਦੀ ਕੁਰਸੀ ਤੇ ਰੱਖਤੇ।
ਆ ਦੇਖ, ਕੁਰਸੀ ਬੰਦਿਆਂ ਲਈ ਹੁੰਦੀ ਹੈ, ਜੁੱਤੀਆਂ ਲਈ ਹੁੰਦੀ ਹੈ, ਹੈਂ?
ਜੁੱਤੀਆਂ ਲਈ ਵੀ ਹੋ ਸਕਦੀ ਹੈ।
ਆ ਖੁਸ਼ਬੂ ਕਾਹਦੀ ਆ ਰਹੀ, ਜਿਵੇਂ ਕੋਈ ਸੜ ਗਿਆ ਹੁੰਦਾ? ਫਤਿਹ ਦੇ ਟੀਚਰ ਦਾ ਫੋਨ ਸੀ। ਗਗਨ, ਉਹਨਾਂ ਨੂੰ ਪਤਾ ਨਾ ਗਗਨ ਬਹੁਤ ਕੇਅਰਿੰਗ ਹੈ, ਫਤਿਹ ਦਾ ਖਿਆਲ ਰੱਖਦੀ ਹੈ।
ਕੇਅਰਿੰਗ ਤਾਂ ਹੈਗੀ ਹੈ, ਬਟ ਯਾਰ ਚਲੋ ਕੀ ਕਰੀਏ, ਸੋਸ਼ਲ ਮੀਡੀਆ ਤੇ।
ਅੱਜ ਦੇਖੋ ਮੈਂ ਕਿਚਨ ਆਪ ਸਫਾਈ ਕੀਤੀ ਆਪਣੇ ਹੱਥਾਂ ਨਾਲ। ਪਹਿਲਾਂ ਅਸੀਂ ਨਾ, ਮੈਂ ਇੱਕ, ਹਾਂ, ਕੱਲ ਆਪਾਂ ਦੱਸਿਆ ਤੇ ਨਹੀਂ ਹੈਗਾ ਨਾ ਕੱਲ ਵਾਲੇ ਵਲੌਗ 'ਚ ਕਿ ਆਪਾਂ ਨੇ ਕੰਮ ਇੱਕ ਹੈਲਪਰ ਭੈਣ ਰੱਖੀ ਸੀ ਤੇ ਉਹ ਇੱਕ ਦਿਨ ਹੀ ਆਈ ਬਸ, ਤੇ ਉਹਨਾਂ ਦਾ ਟਾਈਮ ਆਉਣ ਦਾ ਹੈਗਾ ਸੀ 2:30, 3।
ਕੀ? ਨਾ, ਦੱਸਿਆ ਨਹੀਂ ਉਹ ਸਗੋਂ ਉਹੀ ਕਹਿੰਦੇ। ਹਾਂ। 3 ਵਜੇ। ਉਹੀ 2:30, 3 ਵਜੇ ਦਾ।
ਤੇ ਕੱਲ ਚਲੋ ਮੈਂ ਕਰਾ ਲਿਆ ਉਹਨਾਂ ਕੋਲ, ਝਾੜੂ ਪੋਚਾ ਕਰਾ ਲਿਆ। ਮੈਂ ਕਿਹਾ ਗਗਨ ਵਿਚਾਰੀ 4 ਵਜੇ ਸਕੂਲ ਤੋਂ ਆਉਂਦੀ ਏ ਤੇ ਭਾਂਡੇ ਸਾਫ਼, ਮੈਂ ਕਿਹਾ ਭਾਂਡੇ ਸਾਫ਼ ਕਰ ਦਿਆ ਕਰੋ, ਝਾੜੂ ਪੋਚਾ ਤੇ ਕੱਪੜੇ। ਉਹ ਕਹਿੰਦਾ ਠੀਕ ਆ। ਤੇ ਉਹ ਕੱਲ ਆਏ ਤੇ ਅੱਜ ਆਏ ਨਹੀਂ ਹੈਗੇ, ਅੱਜ 4 ਵੱਜ ਗਏ।
ਉਹੀ ਤਾਂ ਐਵੇਂ ਸਹੀ ਗੱਲਾਂ ਕਹੀਆਂ, ਉਹ ਥੋੜੀ ਕਹਿੰਦੇ ਕਿਸੇ ਦੇ ਸਹਾਰੇ ਨਾ ਬੈਠੋ ਕਦੀ ਵੀ।
ਹਾਂ, 4 ਵੱਜ ਗਏ।
ਜੇ ਸਾਨੂੰ ਪਤਾ ਹੁੰਦਾ ਸੀ ਸ਼ਾਮ ਨੂੰ ਕਰਦੇ ਪਹਿਲਾਂ ਹੀ ਸੈਟਿੰਗ।
ਮੈਂ ਨਾ 2:30 ਵਜੇ ਦੀ ਉਡੀਕਦੀ, ਹੁਣ ਆਏ, ਹੁਣ ਆਏ, ਹੁਣ ਆਏ, ਹਾਰ ਕੇ ਮੈਂ ਫੋਨ ਕੀਤਾ।
ਮਾਸੀ, ਮੈਂ ਖੋਲਣਾ। ਹਾਂ, ਖੋਲਣਾ।
ਨਹੀਂ, ਕੱਲ ਸੰਡੇ ਆ, ਕੱਲ ਸੰਡੇ ਆ।
ਹਾਂ।
ਤੇ ਮੈਂ 2:30 ਵਜੇ ਫੋਨ ਕੀਤਾ, ਕਹਿੰਦੇ ਜੀ ਅਸੀਂ ਬਾਹਰ ਆ, ਕਿਤੇ ਟਾਈਮ ਲੱਗੂ।
ਕੀ ਹੋਣਾ ਦੱਸਾਂ।
4 ਵਜੇ ਆਏ। ਫਿਰ 4 ਵਜੇ ਮੈਂ ਤੇ ਦਮਨ ਨੇ ਜਿਹੜਾ ਕੰਮ ਹੈ ਨਾ ਸਾਰਾ ਕੀਤਾ। ਦਮਨ ਨੇ ਝਾੜੂ ਲਾਇਆ, ਪੋਚੇ ਲਾਏ ਤੇ ਮੈਂ ਭਾਂਡੇ ਸਾਫ਼ ਕੀਤੇ, ਨਾਲ ਕਿਚਨ ਸਾਫ਼ ਕੀਤਾ।
ਮੰਮਾ, ਮੈਨੂੰ ਆ ਚਾਹੀਦਾ, ਮੈਨੂੰ ਆ ਚਾਹੀਦਾ ਨਵਾਂ।
ਤੇ ਅੱਜ ਮੈਨੂੰ ਚੈਨ ਜਿਹਾ ਆ ਗਿਆ, ਮੈਂ ਕਿਚਨ ਆਪ ਸਾਫ਼ ਕੀਤਾ। ਨਹੀਂ ਤਾਂ ਮੈਨੂੰ ਐ ਲੱਗਿਆ ਪਿਆ ਸੀ ਕਿ ਜਿਵੇਂ ਸਾਰਾ ਕੁਝ ਉਲਝ ਗਿਆ, ਕੁਝ ਪਤਾ ਹੀ ਨਹੀਂ ਲੱਗ ਰਿਹਾ ਕੀ ਹੋ ਰਿਹਾ ਦੁਨੀਆਦਾਰੀ ਤੇ।
ਕੋਈ ਨਹੀਂ, ਲਿਆ ਦੇ।
ਇੱਧਰ ਗਗਨ ਨੇ ਦਾਲ ਰੱਖੀ ਹੈ।
ਫਤਿਹ, ਇੱਕ ਮਿੰਟ।
ਕੀ ਹੋ ਗਿਆ ਤੁਹਾਨੂੰ ਮਾਂ ਪੁੱਤਾਂ ਨੂੰ?
ਆਹ ਮਛਲਾ ਲਿਆ ਦੋ ਤੇ ਫਲਾਣਾ, ਅਸੀਂ ਤਾਂ ਦੇਖਾਂਗੇ ਜੇ ਸਾਡਾ ਕੰਮ ਨਿਬੜਿਆ ਜਾਵਾਂਗੇ, ਨਹੀਂ ਤੇ ਫਿਰ ਸਵੇਰੇ ਦੇਖਾਂਗੇ।
ਨਹੀਂ, ਸਵੇਰੇ ਸੰਡੇ ਆ, ਸਵੇਰੇ ਤੁਰ ਜਿਓ ਪੁੱਤ।
ਹੋਰ ਪੁੱਤ?
ਹੈਂ?
ਮੈਂ ਤਾਂ ਲੈਣਾ ਪਤੰਗ।
ਕੋਈ ਨਹੀਂ, ਪਾਪਾ ਆਉਂਦੇ, ਪਾਪਾ ਨੂੰ ਕਵਾਂਗੇ ਆਉਂਦੇ ਹੋਏ ਲੈ ਆਉਣ।
ਕੀ ਪਤੰਗ ਖੋਲ ਲਿਆ?
ਹਾਂ।
ਨਹੀਂ ਗਗਨ, ਬੁਖਾਰ ਇਹਨੂੰ ਕੱਲ ਦਾ ਬੁਖਾਰ ਹੋਇਆ, ਪਰ ਪਤੰਗ ਚੜਾਉਣੋਂ ਨਹੀਂ ਹਟਦਾ।
ਬੱਚੇ ਮੰਨਦੇ ਥੋੜੀ।
ਹਾਲ ਦੇਖ ਲੈ ਕੀ ਬਣਿਆ ਪਿਆ, ਉਹ ਉੱਧੜ ਗਿਆ ਸਾਰਾ ਉਹਦਾ।
ਮੰਮਾ, ਦੀਦੀ ਨੂੰ ਕੋ ਜੋੜ ਕੇ
ਹਾਂ, ਕੋਈ ਗੱਲ ਨਹੀਂ।
ਆਹ ਦੇਖੋ ਪੁੱਤਰੀ, ਆਹ ਦੇਖੋ, ਆਹ ਦੇਖੋ, ਆ ਸਾਡਾ ਨਲੀ ਚੋਚੇ ਨੂੰ ਨਾ ਮਾੜ ਹੋ ਗਿਆ ਸਾਡਾ ਨਲੀ ਚੋਚੋ, ਨਲੀ ਚੋਚੋ।
ਦੇ ਦੇ ਸਾਰਾ। ਦੇ। ਮੰਮਾ, ਦੀਦੀ ਨੂੰ ਕੋ।
ਦੀਦੀ, ਫਿਰ ਤੁਸੀਂ ਨਾਲ ਚੌਲ ਬਣਾਈਏ ਨਾਲ ਵਧੀਆ ਲੱਗਣਗੇ ਥੋੜੇ ਜਿਹੇ ਬਣਾ ਲਾਂਗੇ।
ਮਾੜੇ ਜਿਹੇ ਬਣਾ ਲਿਆ, ਅੱਧਾ ਕੁ ਗਲਾਸ ਪਾਉਣਾ ਕੋਈ ਜ਼ਿਆਦਾ ਬਣਾ ਲਿਆ।
ਹਾਂ।
ਮੈਂ ਤਾਂ ਰੋਟੀ ਖਾਊਂਗੀ, ਚੌਲ ਮੇਰੇ ਬੰਦ ਕੀਤੇ ਹੋਏ ਨੇ ਡਾਕਟਰ ਨੇ।
ਹਾਂਜੀ ਫਤਿਹ। ਕੀ?
ਮੰਮਾ।
ਡਾਕਟਰ ਕਹਿੰਦਾ ਚੌਲ ਨਹੀਂ ਖਾਣੇ, ਬੈ ਬੂ ਵਾਲੀ ਚੀਜ਼।
ਚਲੋ।
ਮੈਂ ਮਸ਼ੀਨ ਚਲਾਤੀ, ਮੈਂ ਕਿਹਾ ਚੱਲ ਧੁੱਪ ਜਾਣਗੇ, ਤੇਰੇ ਦੂਜਾ ਕੰਮ ਕਰ ਦੂੰ।
ਹਾਂ, ਬਸ ਹੁਣੇ ਸਾਫ਼ ਕਰ।
ਮੰਮਾ, ਦੀਦੀ ਨੂੰ ਆ ਜੋੜ ਕੇ ਦੇ ਦੇ।
ਹਾਂਜੀ ਪੁੱਤ।
ਕੀ ਆ ਗਗਨ, ਆ ਕੀ ਮਾਰਿਆ ਮੱਥੇ ਤੇ?
ਨਹੀਂ ਨਹੀਂ, ਲਿਪਸਟਿਕ ਲੱਗੀ।
ਹਾਏ, ਮੈਂ ਕਿਹਾ ਕਿਤੇ ਕੁਛ ਮਾਰ ਲਿਆ, ਦੇਖ।
ਨਾ ਨਾ, ਲਿਪਸਟਿਕ।
ਆ ਅੱਗੇ ਵੀ ਇੱਥੇ ਮਾਰਿਆ ਸੀ। ਨਲੀ ਚੋਚੋ,
ਮੰਮਾ,
ਹਾਂਜੀ ਪੁੱਤ।
ਨਲੀ ਚੋਚੋ।
ਮੈਂ ਜੋੜ ਕੇ ਦੋ ਦੀਦੀ ਨੂੰ।
ਦਮੂ,
ਕੱਲ ਚੱਲਾਂਗੇ ਬਾਜ਼ਾਰ ਵੀ, ਹੁਣ ਗਈਆਂ ਕਾਹਲੀ ਕਾਹਲੀ ਉੱਡੀਆਂ ਜਾਵਾਂਗੀਆਂ, ਹਨਾ?
ਹਾਂ, ਰਹਿਣ ਦੋ, ਕੱਲ ਚੱਲ ਜਿਓ, ਕੱਲ ਤੁਰ ਜਿਓ ਬਾਜ਼ਾਰ।
ਹੋਰ ਕੀ।
ਫਿਰ ਮੈਨੂੰ ਵੀ ਲੈ ਕੇ ਜਾਣਾ ਪੈਣਾ।
ਹਾਂ, ਕੋਈ ਨੀ, ਤੁਸੀਂ ਵੀ ਚੱਲਿਓ ਪਤੰਗ ਦੇ।
ਤੁਸੀਂ ਵੀ ਕੱਲ ਚੱਲਿਓ। ਆ ਦੇਖੋ, ਆ ਪਤੰਗ ਇੰਨਾ ਫਟਿਆ ਪਿਆ ਇੱਧਰ, ਏਦਾਂ
ਆ ਕੀ ਜੋੜ ਕੇ ਦੇਵਾਂ ਤੈਨੂੰ ਅੱਜ?
ਆ ਦੇਖ, ਮੈਂ ਤੈਨੂੰ ਦੱਸਦਾ, ਇਹਨੂੰ ਨਾ ਇਹਦੇ ਨਾਲ ਏਦਾਂ ਜੋੜ ਦੇ, ਫੇਰ ਇਹ ਜੁੜ ਜੂਗਾ।
ਇਹਨੂੰ ਜੋੜ ਕੇ ਦੇ, ਜੋੜ ਦੇ ਦਮਨ, ਦਮਨ ਜੋੜ ਦੇ ਟੇਪਾ ਟੁੱਪਾ ਲਾ ਕੇ। ਇਹ ਵਿਚਾਰੇ ਕੋ ਹੈ ਨਹੀਂ ਪਤੰਗ ਨਾ, ਤਾਂ ਕਰਕੇ ਕਹਿ ਰਿਹਾ। ਜੋੜ ਦੋ, ਜੋੜ ਦੋ, ਕੋਈ ਚੱਕਰ ਨਹੀਂ।
ਉੜਦੇ ਤਾਂ ਹੈ ਨਹੀਂ।
ਉੱਡਦੇ ਕਿੱਥੋਂ, ਉੱਡਣੇ ਕਿੱਥੋਂ ਨੇ?
ਫਿਰ ਨਹੀਂ ਉੱਡਣਾ, ਰਹਿਣ ਦੇ, ਪਾੜ ਕੇ।
ਅੱਜ ਦਮਨ ਸਾਡਾ ਸਵੇਰ ਦਾ ਨਾ ਐਵੇਂ ਹੀ ਬੈਠਾ, ਛੁੱਟੀ ਇੰਜੋਏ ਕਰ ਰਿਹਾ ਦਮਨ। ਹੈਂ, ਕਹਿੰਦਾ ਛੁੱਟੀ ਹੈ ਤਾਂ ਅੱਜ ਮੈਂ ਛੁੱਟੀ ਨਹੀਂ, ਉਹ ਮੈਂ ਦਮਨ ਨੂੰ ਕਹਿ ਰਿਹਾ ਕਿ ਦਮਨ ਮੇਰਾ ਐਂ ਹੀ ਬੈਠਾ, ਛੁੱਟੀ ਇੰਜੋਏ ਕਰ ਰਿਹਾ।
ਮੈਂ ਜਮਣਾ।
ਆਏ ਫਤਿਹ। ਤੇ ਆ ਹੈਗਾ ਜੀ ਸਾਡਾ ਦੂਜਾ ਰੂਮ। ਕੁਝ ਕਮੈਂਟ ਆਏ ਸੀ ਤੇ ਉਹ ਕਹਿੰਦੇ ਤੁਸੀਂ ਦੂਜਾ ਰੂਮ ਨਹੀਂ ਦਿਖਾਉਂਦੇ। ਕਹਿੰਦੇ ਕਿ ਮੈਂ ਦੂਜਾ ਰੂਮ, ਕਹਿੰਦੇ ਆਹ ਰੂਮ ਨਹੀਂ ਦਿਖਾਉਂਦੇ ਤੁਸੀਂ, ਉਹੀ ਰੂਮ ਦਿਖਾਉਂਦੇ ਹੋ ਆਪਣੇ ਬਰਨਾਲੇ ਵਾਲੇ ਦੀਦੀ।
ਕਿਹੜਾ? ਅੱਛਾ।
ਤੇ ਆਹ ਰੂਮ 'ਚ ਸਿਰਫ ਆਹ ਇੱਕ ਮੈਨੂੰ ਲੱਗਦਾ ਅਵਤਾਰ ਨੇ ਵੀ ਦਿਖਾਇਆ ਸੀ, ਦੀਵਾਨ ਲੱਗਾ ਹੋਇਆ ਹੈ, ਇੱਕ ਸੋਫਾ। ਓਏ ਨਾ ਖੜਕਾ ਕਰੋ, ਇਹਦੇ ਥੱਲੇ ਰੱਖੋ ਕੁਛ, ਇਹਦਾ ਪਾਵਾ ਖਰਾਬ ਹੈ। ਤੇ ਬਸ ਆਹੀ ਸਮਾਨ ਆ। ਉਧਰ ਸਾਡਾ ਡਬਲ ਬੈੱਡ ਲੱਗਾ ਹੈ ਤੇ ਇੱਧਰ ਆਹੀ ਸਮਾਨ ਆ ਜੀ, ਹੋਰ ਜ਼ਿਆਦਾ ਕੁਛ ਨਹੀਂ ਹੈਗਾ। ਦੇਖ ਲਓ ਸਾਡਾ ਰੂਮ। ਤੇ ਇੱਧਰ ਫਤਿਹ ਸਾਡਾ ਸ਼ਰਾਰਤੀ ਬੱਚਾ, ਦਮਨ ਨੂੰ ਬਿਪਤਾ ਪਾ ਰੱਖੀ।
ਤੇ ਕੀ ਖੁਰਲੀ।
ਗਗਨ, ਮੇਰਾ ਸੂਟ ਤਾਂ ਦਿਖਾ। ਅੱਜ ਗਗਨ ਨੇ ਸੂਟ ਦੇਖੋ ਵੇਅਰ ਕੀਤਾ
ਤੁਹਾਡਾ ਨੰਬਰ ਕਿਹੜਾ
ਅੱਜ ਮੈਂ ਦੀਦੀ ਦਾ ਸੂਟ ਵੇਖ
ਵੈਲਵਟ ਦਾ।
ਹਾਲਾ ਕੀ ਆ?
ਆ ਗਿਆ ਗਗਨ?
ਮੰਮਾ, ਮੰਮਾ, ਤੁਹਾਡਾ ਆਹ ਨੰਬਰ ਹੈ?
ਆ ਗਿਆ ਪੂਰਾ।
ਲੈ ਨੰਬਰ ਪੁੱਛਣ ਡਿਆ।
ਆਹ ਵਾਲਾ ਹੈ ਯਾਰ, ਰੁਕ ਜਾਓ ਯਾਰ, ਆ
ਆਹ ਵਾਲਾ, ਹਾਂਜੀ।
ਕੀ ਕਰਨਾ ਤੁਸੀਂ?
ਕੁਝ ਕਰਨਾ ਹੈ।
ਕੀ ਕਰਨਾ ਆ?
ਉਹ ਤੁਸੀਂ ਰੁਕੋ।
ਸਾਡਾ ਗੰਦਾ ਜਿਹਾ ਬੱਚਾ ਅੱਜ ਬਿਮਾਰ ਹੋਇਆ, ਤਾਂ ਕਰਕੇ ਵਿਚਾਰਾ ਗੰਦਾ ਬਣਿਆ ਪਿਆ। ਗਗਨ, ਸੂਟ ਦੇਖ ਕੇ ਕਿਸੇ ਨੇ ਫਿਰ ਤੈਨੂੰ ਤੇਰੀਆਂ ਤਾਰੀਫਾਂ ਨਹੀਂ ਕੀਤੀਆਂ ਸੂਟ ਦੀਆਂ?
ਕਰਨ ਦੇ ਅੱਖਾਂ ਤੋਂ ਪਤਾ ਲੱਗਣ ਦਿਆ ਸੀ।
ਅੱਖਾਂ ਤੋਂ ਹੀ ਪਤਾ ਲੱਗਣ ਡਿਆ, ਬਸ ਅੱਖਾਂ ਨਹੀਂ ਕੀਤੀਆਂ, ਬੋਲ ਕੇ ਨਹੀਂ ਕੀਤੀਆਂ।
ਅੱਖਾਂ ਦੇ ਇਸ਼ਾਰੇ ਨਾਲ ਪਤਾ ਲੱਗਣ ਦਿਆ ਸੀ।
ਅੱਛਾ, ਕੀ ਸੂਟ ਪਾਇਆ ਗਗਨ ਨੇ ਹੈ ਅੱਜ ਵੈਲਵਟ ਦਾ।
ਮੰਗਵਾ ਮੰਗਵਾ ਮੰਗਵਾ।
ਨਾ, ਮੰਗਵਾ ਵਾਲੀ ਕੋਈ ਗੱਲ ਨਹੀਂ, ਅਸੀਂ ਪਾ ਲੈਣੀ ਆ ਭੈਣਾਂ ਭੈਣਾਂ, ਮੰਗਵੇ ਵਾਲੀ ਕੋਈ ਗੱਲ ਨਹੀਂ।
ਹੈ।
ਪਰ ਮੇਰੇ ਫੋਨ ਤੇ ਲਾਈ।
ਅੱਜ ਸਿਮਰਨ ਨੇ ਨਾ ਥੋੜੀ ਜਿਹੀ ਵੀਡੀਓ ਬਣਾ ਕੇ ਭੇਜੀ ਕਾਲਜ ਚੋਂ, ਇੰਨੀ ਸਨੋ ਪਈ ਹੈ ਤੇ ਉਹ ਚਲੋ ਮੈਂ ਵਲੌਗ ਦੇ ਵਿੱਚ ਸ਼ੇਅਰ ਕਰਾਂਗੀ ਤੁਹਾਡੇ ਨਾਲ।
ਅੱਛਾ ਜੀ।
ਥੋੜੀ ਜਿਹੀ ਬਣਾ ਕੇ ਭੇਜੀ, ਹਜੇ ਕਹਿੰਦੀ ਮੰਮਾ ਮੇਰੇ ਕੋਲ ਟਾਈਮ ਹੈ ਨਹੀਂ।
ਹੁਣ ਤੇ ਸਨੋ ਵੇ ਵੇ ਕੇ ਮਨ ਅੱਕ ਗਿਆ ਨਾ ਉੱਚੋਂ।
ਕਹਿੰਦੀ ਹੁਣ ਤਾਂ ਮੇਰਾ ਮਨ ਅੱਕ ਗਿਆ, ਕਹਿੰਦੀ ਹੁਣ ਤਾਂ ਐ ਹੋ ਰਿਹਾ ਕਿ ਹਾਏ ਧੁੱਪ ਚੜੇ,
ਹੋਰ
ਮੰਮਾ ਦੇ ਉਹ ਲਓ।
ਧੁੱਪ ਚੜੇ।
ਇੱਕ ਮਿੰਟ ਪੁੱਤਰੋ ਦਿਨਾ।
ਤੇ ਚਲੋ ਓਨਾ ਚਿਰ ਤੁਸੀਂ ਦੇਖੋ ਸਿਮਰਨ ਕੀ ਕਰਦੀ, ਓਨਾ ਚਿਰ ਆਪਾਂ ਕੀ ਹੋ ਗਿਆ?
ਮੇਰੀ ਜਾਨੇ ਤੇ ਉਹ ਮੰਮਾ ਦੇ ਫੋਨ ਤੇ ਲਾਣੀ ਪੁੱਤਰ, ਮੰਮਾ ਵੀਡੀਓ ਬਣਾ ਲੈਣਗੇ। ਮੇਰਾ ਨੰਬਰ ਲਾਣ ਦਿਆ।
ਕਿਉਂ?
ਕੀ ਪਤਾ ਰੱਬ ਜਾਣੇ।
ਕੀ ਕਰਨਾ ਨੰਬਰ ਲਾ ਕੇ? ਮੰਮਾ ਦੇ ਸਾਹਮਣੇ ਫੇਸ ਟੂ ਫੇਸ ਗੱਲ ਕਰੋ।
ਅਜੇ ਮੈਂ ਇੱਕ ਫੋਨ ਹੋਰ ਕਰਨਾ।
I have worked in India in That you are trying to put this, weave this.
ਫਤਿਹ, ਲੱਗ ਗਈਆਂ ਚੇਪੀਆਂ? ਤੋੜਤਾ
ਆਹ ਦੇਖੋ, ਲੱਗੀ ਤਾਂ ਹੋਈਆਂ ਨੇ, ਦੇਖੋ ਕਿੰਨਾ ਮਜ਼ਾ ਆਊਗਾ। ਆ ਦੇਖੋ, ਆ ਦੇਖੋ ਕਿੰਨਾ, ਆ ਦੇਖੋ ਕਿੰਨਾ ਵਧੀਆ ਬੜਾ ਦੂਗਾ।
ਹਾਲ ਦੇ ਲੱਗੀ ਉਹ ਕਰਤਾ ਕਾਈਟ ਦਾ।
ਆ ਦੇਖੋ ਉੱਡਦਾ ਕਿੰਨਾ।
ਆ ਉੱਡ ਰਿਹਾ, ਉੱਡ ਰਿਹਾ, ਉੱਡ ਗਿਆ, ਉੱਡ ਗਿਆ, ਉੱਡ ਗਿਆ ਮੇਰੇ ਪੁੱਤ ਦਾ ਕਾਈਟ।
ਓ ਕਰੀ। ਮੰਮੀ, ਮੈਨੂੰ ਪਤੰਗ ਲੈ ਕੇ ਦੋ।
ਹਾਂਜੀ। ਮੈਂ ਇੱਥੇ ਬਹਿ ਗਈ, ਮੈਂ ਕਿਹਾ ਅੰਦਰ ਪਿਆਜ਼ ਵੀ ਕੱਟਣ ਦੇ ਨਾ ਆਪਾਂ।
ਅਦਰਕ ਥੋੜਾ ਪਾ, ਇੰਨਾ ਅਦਰਕ ਪਾਣਾ ਮਰਨਾ ਹੀ
ਅੱਖਾਂ ਚੜ ਜਾਣ। ਨਾ ਉਹਨੇ ਛਿਲਤਾ ਮੱਧੂ ਨੇ ਸਾਰਾ ਹੀ।
ਹੋਰ ਜ਼ਿਆਦਾ। ਇਹ ਬਾਹਰ ਤਾਂ ਹੁਣ ਮੌਸਮ ਹੋ ਗਿਆ ਸਾਫ਼, ਪਰ ਠੰਡ ਹੋ ਗਈ, ਇਸ ਟਾਈਮ ਠੰਡ ਹੋ ਜਾਂਦੀ ਜ਼ਿਆਦਾ। ਗਗਨ, ਕਿਸੇ ਦੇ ਘਰੇ ਮੇਥੀ ਬਣੀ ਆ, ਖੁਸ਼ਬੂ ਆ ਰਹੀ ਹੈ।
ਜਦੋਂ ਮੈਂ ਪਹਿਲਾਂ ਨਹੀਂ
ਨਹੀਂ, ਮੇਰਾ ਵੀ ਜੀ ਕਰਦਾ ਆਲੂ ਮੇਥੀ ਖਾਣ ਨੂੰ।
ਆਪਾਂ ਵੀ ਬਣਾਵਾਂਗੇ ਫਿਰ ਰੋਟੀਆਂ।
ਪਏ ਆਪਣੇ, ਲਿਆ ਬਣਾਈਏ ਸਵੇਰੇ, ਸਾਫ਼ ਕਰੀਏ।
ਆਹੋ, ਤੇ ਹੁਣ ਕਰਕੇ ਰੱਖਦੇ ਆ ਸਾਫ ਬਸ।
ਚਲੋ ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤੇ ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਬਸ ਬਣਾਈ ਜਾ ਰਹੇ ਹਾਂ ਕਿ ਵਿਚਾਰੀ ਸਾਰਾ ਦਿਨ ਸਕੂਲ ਹੁੰਦੀ ਤੇ ਮੈਂ ਸਾਰਾ ਦਿਨ ਹੋਰ ਵਲੌਗ ਬਣਾਉਣ ਦਾ ਟਾਈਮ ਹੈ ਨਹੀਂ।
ਸਾਡੇ ਕੋਲ ਟਾਈਮ ਹੈ ਨਹੀਂ ਵਲੌਗ ਬਣਾਉਣ ਦਾ।
ਵਲੌਗ ਤਾਂ ਬਣਾ ਰਹੇ ਹਾਂ ਕਿ ਫਿਰ ਸਾਡੇ ਭੈਣ ਭਰਾ ਹੀ ਸਭ ਸਾਨੂੰ ਵੇਂਹਦੇ ਨੇ, ਉਹ ਵਿਚਾਰੇ ਕਹਿੰਦੇ ਨੇ ਕਿ ਵਲੌਗ ਪਾਇਆ ਕਰੋ।
ਹਾਂ।
ਤੇ ਚਲੋ ਕੋਈ ਨਾ, ਸਾਡੇ ਇੰਨਾ ਕੁ ਐਕਸੈਪਟ ਕਰ ਲਿਓ। ਬਸ ਹੁਣ ਤਗੜੇ ਹੋ ਜਾਈਏ ਫਟਾਫਟ, ਫਿਰ ਵਲੌਗ ਹੀ ਵਲੌਗ।
ਹਾਂ।
ਵਾਹਿਗੁਰੂ।